ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਪਹਿਲਾ ਸੂਆ ਸੂੰਦੀ ਝੋਟੀ ਲੈ ਕੇ ਆਏ ਆ। ਸੂਣ ਦੇ ਵਿੱਚ ਸਮਾਂ ਜਿਹੜਾ ਦੋਸਤੋ ਲਗਭਗ 10 ਦਿਨ ਦਾ ਬਾਕੀ ਆ ਜੇ। ਦੋਸਤੋ, ਇਹ ਚੰਗੇ ਸੀਮਨ ਦੀ ਆ, M416 ਦੀ ਆਪ ਆ ਇਹ, ਤੇ ਅੱਗੇ ਵੀ ਇਹਦੇ ਜਿਹੜਾ ਚੰਗਾ ਸੀਮਨ ਲੱਗਿਆ ਦੋਸਤੋ। ਘਰੇਲੂ ਪਰਿਵਾਰ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਮਿਹਨਤੀ ਪਰਿਵਾਰ ਦੇ ਘਰੋਂ ਆਪਾਂ ਅੱਜ ਵੀਡੀਓ ਕਵਰ ਕੀਤੀ ਹੈ ਤੁਹਾਡੇ ਵਾਸਤੇ। ਪਿੰਡ ਜਿਹੜਾ ਜੌਨ ਵਾਲਾ ਦੋਸਤੋ, ਜ਼ਿਲ੍ਹਾ ਫਰੀਦਕੋਟ। ਕੱਦ ਕਾਠ ਬਹੁਤ ਵਧੀਆ, ਚੰਗੇ ਕੱਦ ਕਾਠ 'ਚ ਆ। ਮੂੰਹ ਮੱਥਾ ਵੇਖ ਸਕਦੇ ਹੋ, murrah 'ਚ ਪੂਰੀ ਵਧੀਆ murrah ਦੀ ਹੈ। ਸਿੰਗ ਸੁੰਗ ਵੀ ਬਹੁਤ ਸੋਹਣਾ ਲੱਗਾ। ਬਾਕੀ ਥਣਾਂ ਦੀ ਬਹੁਤ ਸਾਫ਼ ਹੈ, ਦੇਖ ਸਕਦੇ ਹੋ ਦੋਸਤੋ, ਚੰਗਾ ਥਣ ਲੱਗਾ, ਇੱਕੋ ਜਿਹੇ ਥਣ ਆ ਚਾਰੇ। ਬਾਕੀ ਇਹਦੇ ਜਿਹੜਾ ਗਾਂਹ ਸੀਮਨ ਲੱਗਾ ਦੋਸਤੋ, Gopi 1 murrah ਦਾ ਇਹਦੇ ਲੱਗਾ ਹੋਇਆ ਸੀਮਨ, ਚੰਗਾ ਨਾਂ Gopi 1 murrah ਦਾ, ਡਾਕਟਰ ਜਗਜੀਤ ਸਿੰਘ ਜੀ ਦਾ, ਉਹਨਾਂ ਦਾ ਇਹ ਸੀਗਾ ਬੁੱਲ। ਬਹੁਤ ਚੰਗੀ ਝੋਟੀ ਆ। ਬਾਕੀ ਰੇਟ ਆ ਜਿਹੜਾ ਇਹਦਾ ਫੋਨ ਤੇ ਕਰਨਗੇ ਬਾਈ ਹੁਣੀ, ਤਸੱਲੀ ਪਰਖ ਜਿਹੜੀ ਤੁਸੀਂ ਆਪ ਆ ਕੇ ਇੱਥੇ ਕਰਨੀ ਹੈ। ਝੋਟੀ ਬਹੁਤ ਸੋਹਣੀ ਆ, ਕੋਈ ਇਹਦੇ ਵਿੱਚ ਕੱਚ ਨਹੀਂਗਾ, ਚੰਗੀ ਝੋਟੀ ਆ। ਬਾਕੀ ਵੀ ਦੋਸਤੋ ਤੋਰ ਕੇ ਨਹੀਂ ਦਿਖਾਈ ਜਾਣੀ, ਕਿਉਂ ਕਈ ਵਾਰੀ ਪਸ਼ੂ ਡਰ ਜਾਂਦਾ, ਇੱਕ ਥਾਂ ਥੋੜ੍ਹਾ ਜਿਹਾ ਬਾਈ ਦਾ ਭੀੜਾ, ਇਸ ਕਰਕੇ ਆਪਾਂ ਤੁਹਾਨੂੰ ਵੀਡੀਓ 'ਚ ਵਿਖਾਵਾਂਗੇ ਇਸੇ ਤਰ੍ਹਾਂ ਕਿੱਲੇ ਤੇ ਹੀ। ਚੰਗੀ ਝੋਟੀ ਆ। ਥਣਾਂ ਥੁਣਾਂ ਆਪਾਂ ਨੇੜੇ ਵਿਖਾਵਾਂਗੇ ਤੁਹਾਨੂੰ, ਦੇਖ ਸਕਦੇ ਹੋ ਦੋਸਤੋ। ਡਰਦੀ ਆ ਥੋੜ੍ਹਾ ਜਿਹਾ, ਕੋਈ ਭਾਲ ਨਹੀਂ ਦੋਸਤੋ, ਬਹੁਤ ਸੋਹਣਾ ਲੇਵਾ ਪੜਦੀ ਆਉਂਦੀ ਆ। 10 ਦਿਨਾਂ ਤੱਕ ਵਧੀਆ ਇਹਨੇ ਆਪਦਾ ਅਡਰ ਤਿਆਰ ਕਰ ਲੈਣਾ। ਬਾਕੀ ਚੰਗੇ ਸੀਮਨ ਦੀ ਕਰਕੇ ਕੱਦ ਕਾਠ ਵੀ ਪੂਰਾ, ਸ਼ਾਹ ਕਾਲੀ ਹੈ, ਸੋਹਣੀ ਝੋਟੀ ਹੈ ਦੋਸਤੋ। ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਰੇਟ ਵੀ ਇਹਦਾ ਜਾਇਜ਼ ਹੀ ਹੋਊਗਾ ਦੋਸਤੋ, ਐ ਕੋਈ ਬਾਹਲਾ ਰੇਟ ਨਹੀਂ, ਤੁਸੀਂ ਫੋਨ ਲਾਓਗੇ ਤਾਂ ਸੌਦਾ ਰਲ ਜੂਗਾ ਤੁਹਾਡਾ, ਐਡੀ ਨਹੀਂ ਗੱਲ। ਬਾਕੀ ਚੰਗੀ ਹੈ ਝੋਟੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ ਦੋਸਤੋ।